ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਨੀਅਤ। ਮਾਂ ਦੇ ਭੋਗ ਪੈ ਜਾਣ ਦੇ ਬਾਅਦ ਸੁਨੇਹਾ ਹੋਰੀਂ ਪੰਜੇ ਭੈਣਾਂ ਇੱਕ ਵਾਰੀ ਫੇਰ ਪੇਕੀਂ ਗੇੜਾ ਮਾਰਨ ਆਈਆਂ ਤਾਂ ਉਹਨਾਂ ਦੇ ਚਾਹ ਪੀਣ ਉਪਰੰਤ ਉਹਨਾਂ ਦੇ ਇਕਲੌਤੇ ਛੋਟੇ ਭਰਾ ਨੇ ਇੱਕ ਗੁਥਲੀ ਉਹਨਾਂ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤੀ, ਜਿਸ ਵਿੱਚ ਮਾਂ ਦੀਆਂ ਦੋ ਸੋਨੇ ਦੀਆਂ ਚੂੜੀਆਂ, ਵਾਲੀਆਂ ਦਾ ਜੋੜਾ ਤੇ ਇੱਕ ਕੀਮਤੀ ਕੋਕਾ ਸੀ। ਭਰਾ ਨੇ ਆਪਣੀ ਇਮਾਨਦਾਰੀ ਨਾਲ ਮਾਂ ਦੀਆਂ ਸਭ ਕੀਮਤੀ ਚੀਜ਼ਾਂ ਭੈਣਾਂ ਅੱਗੇ ਰੱਖ ਦਿੱਤੀਆਂ। ਇਹ ਦੇਖ ਭੈਣਾਂ ਦੇ ਮੂੰਹ ਅੱਡੇ ਰਹਿ ਗਏ। ਆਪਣੀਆਂ ਭੈਣਾਂ ਦੇ ਉਤਰੇ ਮੂੰਹ ਦੇਖ ਕੇ ਭਰਾ ਨੇ ਕਿਹਾ, "ਮੈਨੂੰ ਤਾਂ ਬੇਬੇ ਦੇ ਸੰਦੂਕ 'ਚੋਂ ਇਹੀ ਮਿਲਿਆ। ਜੇ ਕੁਝ ਹੋਰ ਵੀ ਹੈ ਤਾਂ ਦੱਸ ਦਿਓ, ਮੈਂ ਲੱਭ ਲੈਨਾਂ।" ਐਨੇ 'ਚ ਉਸ ਦੀ ਪਤਨੀ ਆਪਣੀ ਸੱਸ ਦੇ ਕੱਪੜੇ, ਖੇਸ, ਸ਼ਾਲ, ਬੂਟ, ਜੁਰਾਬਾਂ ਤੱਕ ਮੰਜੇ 'ਤੇ ਰੱਖ ਆਪਣੀਆਂ ਨਣਦਾਂ ਦੇ ਸਾਹਮਣੇ ਲੈ ਆਈ। "ਰੁਕੋ ਜੀ, ਇਹ ਚੀਜ਼ਾਂ ਵੀ ਤਾਂ ਦੇਵੋ," ਕਹਿ ਉਹ ਮੰਜੇ ਦੇ ਲਾਗੇ ਖਲੋ ਗਈ। ਸੁਨੇਹਾ ਹੋਰਾਂ ਦੇ ਹੱਥ 'ਤੇ ਉਸਨੇ 2-2 ਤੋਲਿਆਂ ਦੇ ਟੌਪਸ, ਜੋ ਬੇਬੇ ਨੇ ਜਿਉਂਦੀ ਹੁੰਦੀ ਨੇ ਬਣਾ ਕੇ ਰੱਖੇ ਸਨ, ਜੇ ਮੇਰੇ ਤਿੰਨ ਪੋਤੀਆਂ ਦੇ ਬਾਅਦ ਪੋਤਾ ਹੋਇਆ ਤਾਂ ਖੁਸ਼ੀ-ਖੁਸ਼ੀ ਆਪਣੇ ਵੱਲੋਂ ਧੀਆਂ ਨੂੰ ਦੇਵਾਂਗੀ, ਤਾਂ ਕਿ ਭਰਾ ਤੇ ਪੰਜ ਭੈਣਾਂ ਦਾ ਬੋਝ ਨਾ ਬਣੇ, ਵੀ ਰੱਖ ਦਿੱਤੇ। ਸੁਨੇਹਾ ਹੋਰਾਂ ਦੇ ਭਰਾ ਤੇ ਭਰਜਾਈ ਨੇ ਹੋਰ ਬੱਚਾ ਨਾ ਕਰਨ ਦਾ ਫੈਸਲਾ ਜੋ ਲੈ ਲਿਆ ਸੀ। ਭਰਾ ਤੇ ਭਰਜਾਈ ਦੁਆਰਾ ਮਾਂ ਦੀਆਂ ਚੀਜ਼ਾਂ ਨੂੰ ਬਿਲਕੁਲ ਨਾ ਲੁਕਾਉਣ, ਸਗੋਂ ਹਰ ਚੀਜ਼ ਨੂੰ ਸਾਹਮਣੇ ਰੱਖ ਦੇਣ ਨਾਲ ਸੁਨੇਹਾ ਹੋਰੀਂ ਸਭ ਭੈਣਾਂ ਭਾਵੁਕ ਹੋ ਗਈਆਂ। ਜਦੋਂ ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਹੱਥ ਨਾ ਪਾਇਆ ਤਾਂ ਉਹਨਾਂ ਦੀ ਭਰਜਾਈ ਬੋਲੀ, "ਭੈਣੋ, ਇਹ ਤੁਹਾਡੀ ਮਾਂ ਦੀਆਂ ਕੀਮਤੀ ਨਿਸ਼ਾਨੀਆਂ। ਮਰਹੂਮ ਮਾਂ ਦੀਆਂ ਚੀਜ਼ਾਂ ਦੀ ਅਹਿਮੀਅਤ ਇੱਕ ਧੀ ਨੂੰ ਹੀ ਪਤਾ ਹੁੰਦੀ ਆ। ਭਾਵੇਂ ਮੈਂ ਦਾਜ 'ਚ ਕੁਝ ਨਹੀਂ ਲਿਆਈ ਸੀ, ਪਰ ਮੇਰੀ ਮਾਂ ਨੇ ਜੋ ਵੀ ਛੋਟੀ-ਮੋਟੀ ਚੀਜ਼ ਮੈਨੂੰ ਦਿੱਤੀ, ਮੈਂ ਸਾਂਭ ਕੇ ਰੱਖੀ ਹੋਈ ਆ। ਇਹ ਸਭ ਵਸਤਰ, ਗਹਿਣੇ, ਜੁੱਤੇ ਤੁਹਾਡੀ ਮਾਂ ਦੀਆਂ ਨਿਸ਼ਾਨੀਆਂ, ਤੁਸੀਂ ਆਪਸ 'ਚ ਵੰਡ ਕੇ ਲੈ ਲਵੋ। ਅਸੀਂ ਰਸੋਈ 'ਚ ਰੋਟੀ ਬਣਾਉਂਦੇ ਆਂ," ਕਹਿ ਸੁਨੇਹਾ ਦੀ ਭਰਜਾਈ ਤੇ ਭਰਾ ਰਸੋਈ 'ਚ ਚਲੇ ਗਏ। ਜਦੋਂ ਉਹ ਰੋਟੀ ਤਿਆਰ ਕਰ ਮੁੜ ਆਏ ਤਾਂ ਸਭ ਚੀਜ਼ਾਂ ਉਂਝ ਹੀ ਪਈਆਂ ਸਨ। ਸੋਨੇ ਦੀਆਂ ਚੀਜ਼ਾਂ ਆਪਣੇ ਤੇ ਆਪਣੀਆਂ ਭੈਣਾਂ ਵੱਲੋਂ ਸੁਨੇਹਾ ਨੇ ਭਾਬੋ ਨੂੰ ਦਿੰਦਿਆਂ ਕਿਹਾ, "ਫੇਰ ਕੀ ਹੋਇਆ ਜੇ ਸਾਡੀ ਮਾਂ ਨਹੀਂ ਰਹੀ, ਹੁਣ ਤਾਂ ਤੂੰ ਸਾਡੀ ਭਰਜਾਈ ਵੀ ਆਂ ਤੇ ਮਾਂ ਵੀ। ਸਾਡੇ ਪੇਕਿਆਂ ਦਾ ਦਰ ਤੂੰ ਖੁੱਲ੍ਹਾ ਰੱਖਣਾ, ਵਸਦਾ ਰੱਖਣਾ। ਸਾਡੇ ਕੋਲ ਸਾਡੀਆਂ ਸੱਸਾਂ ਦਾ ਦਿੱਤਾ ਹੈਗਾ, ਇਹ ਤੇਰੀ ਸੱਸ ਦਾ ਤੂੰ ਸਾਂਭ ਕੇ ਰੱਖ। ਜੇ ਕਦੇ ਸਾਡੇ ਭਤੀਜਾ ਹੋਇਆ ਤਾਂ ਅਸੀਂ ਆਪੋ-ਆਪਣੇ ਟੌਪਸ ਮਾਣ ਨਾਲ ਜ਼ਰੂਰ ਲੈ ਕੇ ਜਾਵਾਂਗੀਆਂ, ਨਹੀਂ ਫੇਰ ਤੂੰ ਸਾਡੀਆਂ ਭਤੀਜੀਆਂ ਨੂੰ ਦੇ ਕੇ ਡੰਗ ਸਾਰ ਲਵੀਂ। ਤੁਸੀਂ ਭਰਾ ਤੇ ਭਰਜਾਈ ਹੁਣ ਸਾਡੇ ਮਾਪੇ ਹੋ। ਤੁਸੀਂ ਸਾਡੇ ਪੇਕਿਆਂ ਦਾ ਘਰ ਵਸਦਾ ਰੱਖਣਾ, ਸਾਡੇ ਲਈ ਇੰਨਾ ਕਾਫ਼ੀ ਹੈ। ਤੁਹਾਡੇ ਦੁੱਖ ਵੀ ਸਾਡੇ ਨੇ ਤੇ ਸੁੱਖ ਵੀ।" ਆਪਣੀਆਂ ਭੈਣਾਂ ਦੁਆਰਾ ਕੋਈ ਵੀ ਚੀਜ਼ ਨੂੰ ਲੈ ਕੇ ਜਾਣ ਤੋਂ ਇਨਕਾਰ ਕਰ ਦੇਣ ਨਾਲ ਭਰਾ ਦੀ ਛਾਤੀ ਮਾਣ ਨਾਲ ਚੌੜੀ ਹੋ ਗਈ। ਆਪਣੀਆਂ ਨਣਦਾਂ ਦੇ ਮੂੰਹੋਂ ਸਨੇਹ ਭਰੀਆਂ ਗੱਲਾਂ ਸੁਣ ਭਰਜਾਈ ਦੇ ਦਿਲ ਵਿੱਚ ਉਹਨਾਂ ਪ੍ਰਤੀ ਸਤਿਕਾਰ ਹੋਰ ਵਧ ਗਿਆ। ਬਰਾਂਡੇ 'ਚ ਬੈਠੀਆਂ ਭਤੀਜੀਆਂ ਆਪਣੀਆਂ ਭੂਆ ਦੀਆਂ ਸਭ ਗੱਲਾਂ ਸੁਣ ਰਹੀਆਂ ਸਨ। ਜਦੋਂ ਉਹਨਾਂ ਸਭ ਕੁਝ ਆਪਣੇ ਭਰਾ ਭਰਜਾਈ ਲਈ ਛੱਡ ਦਿੱਤਾ ਤਾਂ ਉਹਨਾਂ ਨੂੰ ਭੂਆ ਨਾਲ ਹੋਰ ਵੀ ਮੋਹ ਹੋ ਗਿਆ। ਉਹ ਸੋਚਣ ਲੱਗੀਆਂ, ਅਸੀਂ ਵੀ ਵੱਡੀਆਂ ਹੋ ਕੇ ਭੂਆ ਹੋਰਾਂ ਵਰਗੀਆਂ ਬਣਾਂਗੀਆਂ। ਭਰਾ ਭਰਜਾਈ ਤੇ ਭੈਣਾਂ ਨੇ ਇੱਕ ਦੂਜੇ ਦਾ ਖਿਆਲ ਰੱਖ ਇੱਕ ਦੂਜੇ ਲਈ ਚੀਜ਼ਾਂ ਛੱਡ ਦੇਣ ਦਾ ਫੈਸਲਾ ਕੀਤਾ ਤਾਂ ਸਾਫ਼ ਨੀਅਤ ਦੇ ਸਦਕਾ ਸਭ ਇੱਕ ਦੂਜੇ ਦੇ ਦਿਲਾਂ ਦੇ ਕਰੀਬ ਆ ਗਏ। ਚੀਜ਼ਾਂ ਤਾਂ ਫਿਰ ਵੀ ਬਣ ਜਾਂਦੀਆਂ ਨੇ, ਪਰ ਜੇ ਨੀਅਤ ਮਾੜੀ ਹੋਵੇ ਤਾਂ ਦਿਲਾਂ 'ਚ ਫਰਕ ਪੈ ਜਾਂਦਾ ਤੇ ਉਹ ਕਦੇ ਨਹੀਂ ਮਿਟਦਾ।
ਭਰਾ ਨੇ ਖੁਸ਼ ਹੋ ਕੇ ਆਪੋ-ਆਪਣੇ ਸਭ ਚੀਜ਼ਾਂ ਭੈਣਾਂ ਤੇ ਆਪਣੀ ਘਰਵਾਲੀ ਵਿੱਚ ਵੰਡ ਦਿੱਤੀਆਂ। ਕਿਸੇ ਦੇ ਮਨ 'ਚ ਕੋਈ ਰੋਸਾ ਨਹੀਂ ਸੀ ਤੇ ਸਵਰਗਵਾਸ ਹੋ ਚੁੱਕੀ ਮਾਂ ਦੀ ਆਤਮਾ ਨੂੰ ਆਪਣੇ ਧੀਆਂ-ਪੁੱਤ ਦਾ ਆਪਸੀ ਪਿਆਰ ਦੇਖ ਕੇ ਬਹੁਤ ਸ਼ਾਂਤੀ ਮਿਲ ਰਹੀ ਹੋਵੇਗੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।